ਮੇਰਾ ਪਿੰਡ ਹਰਸਾ ਬੇਲਾ। ਸਰਦਾਰ ਹਰਜੋਤ ਸਿੰਘ ਬੈਂਸ ਤੱਕ ਅਗਰ ਇਹ ਵੀਡੀਓ ਪਹੁੰਚੇ ਤੇ ਉਹ ਤੋਂ ਵੱਧ ਕੇ ਮੇਰੇ ਵਾਸਤੇ ਕੋਈ ਅਹ, ਮਾਣ ਦੀ ਗੱਲ ਹੋਊਗੀ, ਕਿਉਂਕਿ ਇਹ ਜੋ ਅਹ, ਤੁਸੀਂ ਡੰਗਾ ਦੇਖ ਰਹੇ ਆ, ਇਹ ਸਰਦਾਰ ਹਰਜੋਤ ਸਿੰਘ ਬੈਂਸ। ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਅਗਰ ਮੈਂ ਨਾ ਕਿਸੇ ਪਾਰਟੀ 'ਚ, ਕਿਉਂਕਿ ਅਸੀਂ ਨੌਕਰੀ ਪੇਸ਼ਾ ਬੰਦੇ ਹੋਣ ਦੇ ਕਾਰਨ ਅਹ, ਅਸੀਂ ਪੋਲੀਟੀਕਲ 'ਚ ਤਾਂ ਖੈਰ ਨਹੀਂ ਉਹ ਕਰਦੇ ਆ, ਪਰ ਫਿਰ ਵੀ ਜੋ ਹਰਜੋਤ ਸਿੰਘ ਬੈਂਸ ਨੂੰ ਵੋਟਾਂ ਪਾਈਆਂ, ਉਹਨੇ ਸਾਡਾ ਪੂਰਾ ਮੁੱਲ ਮੋੜਿਆ। ਇਹ ਸਾਡਾ ਅਹ, ਹਰਸਾ ਵੇਲੇ ਦਾ ਗੁਰਦੁਆਰਾ ਸਾਹਿਬ ਹੈ, ਜਿਹਨੂੰ ਹਰਜੋਤ ਸਿੰਘ ਬੈਂਸ ਨੇ ਬਚਾਉਣ ਦੀ ਖਾਤਰ ਪਿਛਲੇ ਵਾਰ ਹੜ੍ਹ ਦੇ ਨਾਲ, ਹੜ੍ਹ ਦੇ ਵਿੱਚ ਇਸ ਹਰਸੇ ਵੇਲੇ ਦੇ ਗੁਰਦੁਆਰੇ ਨੂੰ ਬਚਾਉਣ ਵਾਸਤੇ ਹਰਜੋਤ ਸਿੰਘ ਬੈਂਸ ਨੇ ਆਪਣਾ ਪੂਰਾ ਜ਼ੋਰ ਲਾਤਾ ਸੀ। ਇਹੀ ਸਾਡਾ ਉਹ ਪਿੰਡ ਹੈ ਜਿਹਨੂੰ ਕਦੇ ਲੱਖ ਦੋ ਲੱਖ ਤੋਂ ਉੱਤੇ ਕਦੇ ਗ੍ਰਾਂਟ ਨਹੀਂ ਮਿਲੀ, ਜਿੱਥੇ ਹਰਜੋਤ ਸਿੰਘ ਬੈਂਸ ਨੇ ਪੰਦਰਾਂ ਕਰੋੜ ਰੁਪਏ ਦੇ ਨਾਲ ਜਿਹੜਾ ਇਹ ਬੰਨ ਹੈ ਲਾਇਆ, ਜਿਹਦੇ ਨਾਲ ਖੈਰ ਸਾਡਾ ਪਾਰ ਗੁਰਦੁਆਰਾ ਸਾਹਿਬ ਵੀ ਅ, ਦਾ ਬਚਾਅ ਹੋਇਆ। ਕੱਲ ਵੀ ਗੁਰੂ ਹਰਜੋਤ ਸਿੰਘ ਜੀ ਬੈਂਸ ਪਰਲੀ ਸਾਈਡ ਆਏ ਸੀ, ਜਿੱਧਰ ਮੈਂ ਜ਼ੂਮ ਮਾਰਿਆ। ਹੁਣ ਆ ਗਈ ਹੈ ਗੱਲ ਇੱਧਰ ਇੱਧਰ ਦੀ ਸਾਈਡ ਦੀ। ਇੱਧਰ ਦੀ ਸਾਈਡ ਦੇ ਕਾਰਨ ਮੈਂ ਤੁਹਾਨੂੰ ਦੋ ਮਿੰਟ ਦੇ ਬਾਅਦ ਦੁਬਾਰਾ ਇੱਕ ਹੋਰ ਵੀਡੀਓ ਬਣਾਉਣਾ, ਕਿਉਂਕਿ ਮੇਰਾ ਪਾਰਟੀਬਾਜ਼ੀ ਨਾਲ ਕੋਈ ਨਹੀਂ, ਪਰ ਹਰਜੋਤ ਸਿੰਘ ਬੈਂਸ ਦੀ ਗੱਲ ਕਰ ਰਹੇ ਆ ਕਿ ਇਹਦੇ ਵਰਗਾ ਲੀਡਰ ਨਾ ਸਾਨੂੰ ਇਸ ਇਲਾਕੇ ਨੂੰ ਅੱਜ ਤੱਕ ਮਿਲਿਆ, ਨਾ ਮਿਲਣਾ, ਨਾ ਮੈਨੂੰ ਕਿਸੇ ਤੋਂ ਉਮੀਦ ਹੈ, ਜਿਹਨੇ ਇੱਕ ਬੋਲ ਦੇ ਵਿੱਚ ਸਾਡੇ ਡੰਗੇ ਲਵਾ ਕੇ ਘੱਟੋ ਘੱਟ ਮੇਰੀ ਹੜੀ ਹੋਈ ਸੱਤ ਕਿੱਲੇ ਜ਼ਮੀਨ ਤੋਂ ਬਾਅਦ ਹੁਣ ਸਾਡੇ ਜਿਹੜੇ ਮਕਾਨ ਹੈ ਘੱਟੋ ਘੱਟ ਜਿਹੜੇ ਹੈ ਹਰਜੋਤ ਸਿੰਘ ਬੈਂਸ ਦੀ ਦੇਣ ਕਾਰਨ ਬਚੇ ਹੈ। ਔਰ ਮੈਂ ਇੱਕ ਦੋ ਮਿੰਟ ਦੇ ਵਿੱਚ ਦੁਬਾਰੇ ਵੀਡੀਓ ਪਾਣਾ ਤੇ ਮੈਂ ਤੁਹਾਨੂੰ ਦੱਸਦਾ ਕਿ ਇਹ ਲੀਡਰ ਦਾ ਜਿੰਨਾ ਤੁਸੀਂ ਸਾਥ ਦੇ ਸਕਦੇ ਦੇਣਾ ਚਾਹੀਦਾ, ਅੱਖਾਂ ਮੀਟ ਕੇ ਦੇਣਾ ਚਾਹੀਦਾ, ਜਿਹਨੇ ਬਿਨਾਂ ਕਿਸੇ ਸਵਾਰਥ ਤੋਂ ਆ ਪੰਦਰਾਂ ਕਰੋੜ ਰੁਪਏ ਦੇ ਬੰਨ ਹੈ ਜਿਹੜੇ ਲਾਏ ਆ। ਮੇਰਾ ਕਿਸੇ ਪਾਰਟੀ ਨਾਲ ਕਿਸੇ ਨਾਲ ਤਾਲੁਕ ਨਹੀਂ, ਨੌਕਰੀ ਵਾਲੇ ਉਹ ਹੈ ਤੇ ਨੌਕਰੀ ਦੇ ਚੱਕਰ ਦੇ ਵਿੱਚ ਆਪਾਂ ਕਿਸੇ ਪੋਲੀਟੀਕਲ ਪਾਰਟੀ ਦੇ ਤਾਂ ਖੈਰ ਨਹੀਂ ਇਨਵੋਲਵ ਹੁੰਦੇ, ਪਰ ਹਰਜੋਤ ਸਿੰਘ ਬੈਂਸ ਦੀ ਮੈਂ ਹਿੱਕ ਠੋਕ ਕੇ ਨੰਗੇ ਧੜ ਪੂਰੀ ਹਮਾਇਤ ਕਰਦਾ ਕਿ ਇਸ ਬੰਦੇ ਦੇ ਅੱਜ ਅਸੀਂ ਬਚੇ ਹੋਏ ਆ, ਜੇ ਸਾਡੇ ਚਾਰ ਮਕਾਨ ਔਰ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਹੈ ਜਿਹੜਾ ਹਰਜੋਤ ਸਿੰਘ ਬੈਂਸ ਨੇ ਬਚਾਇਆ ਹੈ।